ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ। ਦੋ ਗਾਵਾਂ ਦੋਸਤੋ ਗੱਭਣਿਆ ਤੇ ਇੱਕ ਗਾਂ ਦੋਸਤੋ ਜਿਹੜੀ ਇਹ ਬਿਲਕੁਲ ਤਾਜ਼ੀ ਸੂਈ ਹੈ। ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਆਪਾਂ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੇ ਜਿਹੜੀ ਦੋਸਤੋ ਸੱਜਰ ਸੂਈ ਗਾਂ ਵਾ, ਇਹਦੀ ਆਪਾਂ ਚਵਾਈ ਜਿਹੜੀ ਵੀਡੀਓ ਦੇ ਵਿੱਚ ਕਰਾ ਦੇਣੀ ਆ। ਤੇ ਮੇਰੇ ਵੀਰ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਉਹਨਾਂ ਦੇ ਵੀਰ ਨਾਲ ਗੱਲਬਾਤ ਕਰਕੇ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਪਹਿਲੀ ਵੀਡੀਓ ਪਾਈ ਵੇਖੇ ਬਹੁਤ ਸਾਰੇ?
ਹਾਂਜੀ, ਵੇਖ ਗਏ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫੇਰ ਆਪਣੇ ਕੋਲ ਤਿੰਨ ਗਾਵਾਂ, ਦੋ ਗੱਭਣਾਂ ਤੇ ਇੱਕ ਸੱਜਰ ਸੂਈ ਹੈ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਕਨਫਰਮ ਕਰ ਦਈਏ ਵੀਰਾਂ ਨੂੰ।
ਐਡਰੈਸ ਵੀਰ ਜੀ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਹਾਂਜੀ। ਤੇ ਨਾਮ ਝੰਡਾ ਸਿੰਘ ਵਪਾਰੀ।
ਫੋਨ ਨੰਬਰ ਤੇ ਨਾਮ ਦੱਸ ਦਈਏ। ਹਾਂਜੀ।
ਤੇ ਆਪਣਾ ਫੋਨ ਨੰਬਰ ਹੈਗਾ 9872439717।
ਠੀਕ ਹੈ ਜੀ।
ਹਾਂਜੀ।
ਨੇੜੇ ਗ੍ਰੈਂਡ ਕੈਰੋਂ ਪੈਲਸ ਨਾ।
ਹਾਂਜੀ, ਗ੍ਰੈਂਡ ਕੈਰੋਂ ਪੈਲਸ। ਹਾਂਜੀ ਹਾਂਜੀ।
ਠੀਕ ਹੈ। ਤੇ ਬਾਬਾ ਗੁਨੀਆ ਜੀ ਲੱਗਣਾ ਬਿਲਕੁਲ ਪਾਣੀ ਵਾਲੀ ਟੈਂਕੀ ਦੇ ਕੋਲ ਆਪਣੀਆਂ ਦਵਾਬੀਆਂ ਦੀ ਬਾਈਕਾਂ ਕਰਕੇ ਕੋਈ ਪੁੱਛ ਲੈ ਵੀਰ ਆਉਣਾ ਜੀ।
ਸ਼ਹੀਦ ਬਾਬਾ ਗੁਨੀਆਂ ਜੀ ਦੇ ਰਾਹ ਜਾਂਦਾ। ਹਾਂਜੀ, ਹਾਂਜੀ ਹਾਂਜੀ।
ਤੇ ਵੀਰ ਆਪਾਂ ਸ਼ੁਰੂ ਕਰ ਲਈਏ ਇਸ ਸੱਜਰ ਸੂਈ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਕਿੰਨਵਾਂ ਸੂਆ ਸੂਈ ਹੈ?
ਸੂਆ ਵੀਰ ਜੀ, ਇਹ ਪਹਿਲਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਏ ਨੂੰ ਇਹਨੂੰ ਅੱਜ ਵੀਰ ਜੀ ਹੋ ਗਏ ਆ 5-6 ਦਿਨ ਹੀ ਹੋਏ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹਨੇ
ਮੈਲਾ ਮੈਲਾ ਚੱਲ ਪਈ ਕਰਮਾਂ ਵਾਲੀ ਉਤਰਾਂ ਅੱਜ ਮਾਰਨ।
ਬੱਚਾ ਕੀ ਦਿੱਤਾ ਨੇ?
ਵੱਛੀ ਆ ਵੀਰ ਜੀ, ਵੱਛੀ ਵੇਖੋ ਬਹੁਤ ਕਿੱਡੀ ਵਧੀਆ।
ਲਓ ਦੋਸਤੋ ਕਰੋ ਚੈੱਕ ਜੀ, ਦੋ ਗਾਵਾਂ ਜੇ ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਜੀ, ਇੱਕ ਬੱਚਾ ਨਾਲ ਵੱਛੀ ਸੋਹਣੇ ਸੀਮਨ ਦੀ।
ਹਾਂ ਹਾਂ।
ਆਹ ਕਰ ਲਓ ਚੈੱਕ ਜੀ। ਤੇ ਗਾਂ ਵੀ ਦੋਸਤੋ ਪਹਿਲਾ ਸੂਆ ਸੂਈ। ਅੱਛਾ ਵੀਰ, ਹੁਣ ਦੁੱਧ ਗਿਣ ਲਈਏ ਜਾਂ ਬੋਲਾ ਬੋਲੇ ਤੋਂ ਬਾਹਰ ਨਿਕਲ ਗਈ ਹੈ, ਤੇ ਕਿੰਨਾ ਕੁ ਦੁੱਧ ਤਿਆਰ ਹੈ?
ਹਾਂਜੀ ਹਾਂਜੀ। ਦੁੱਧ ਵੀਰ ਜੀ ਹੁਣੇ ਤੋਂ 9-10 ਕਿਲੋ ਹੈਗਾ।
ਪੱਕਾ ਤਿਆਰ ਹੈ?
ਪੱਕਾ ਪੱਕਾ।
ਚਵਾਈ ਆਪਾਂ ਕਰਾਈ ਨਹੀਂ ਫਿਰ ਵੀ ਉਹਨਾਂ ਦੀ।
ਹਾਂਜੀ, ਕਰਾ ਦੇਣੀ ਆਪਾਂ ਚਵਾਈ। ਬਾਕੀ ਨਾ ਇਹ ਵੀਰ ਜੀ ਚੋਈ ਸੀ 7:30 ਵਜੇ ਤੇ ਮੁੰਡੇ ਨੇ ਵੱਛੀ ਰਹਿਣ ਤੀ ਮਗਰੇ ਹੀ ਅਜੇ, ਤੇ ਉਹ ਫੇਰ ਚੁੰਗ ਗਈ 9 9:30 ਵਜੇ, ਐ ਮੁੜ ਕੇ ਵਿਹਲੀ ਹੋ ਗਈ।
ਅੱਛਾ ਜੀ,
ਫੇਰ ਕਰਮਾਂ ਵਾਲੀ ਆ ਵੇਖੋ ਬਾਣਾ ਹੀ ਵਧੀਆ।
ਚਲੋ ਕੋਈ ਨੀ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂਜੀ
ਜਿਹੜਾ ਵੀ ਕੋਈ ਵੀਰ ਪਸੰਦ ਆਊਗੀ, ਇੱਕ ਵਾਰ ਆਪਾਂ ਚਵਾਣੀ, ਦੂਜੇ ਟਾਈਮ ਆਪਣਾ ਕੋਈ ਵੀਰ ਆਪ ਚੋਈ ਹੈ ਨਾ।
ਹਾਂਜੀ। ਆਪੇ ਚੋਲੇ ਵਾਏ, ਕੋਈ ਗੱਲ ਹੀ ਨਹੀਂ ਹਾਂਜੀ।
ਠੀਕ ਹੈ ਜੀ। ਕੱਢੀਏ ਵੀਰ ਜੀ ਬਾਹਰ ਕਰ, ਤੋੜ ਕੇ ਵਿਖਾਈਏ ਨਾ।
ਤੋਰ ਕੇ ਵੇਖੋ ਜੀ।
ਲਓ ਦੋਸਤੋ, ਗਾਂ ਵੀ ਚੰਗੀ ਸੋਹਣੀ ਬਰੀਡ ਵਾਲੀ ਹੈ ਤੇ ਵੱਛੀ ਵੀ ਮਗਰ ਸੋਹਣੀ ਬਰੀਡ ਵਾਲੀ ਹੈ। 9-10 ਲੀਟਰ ਦੁੱਧ ਹੁਣ ਤਿਆਰ ਆ ਵੀਰ ਕਹਿੰਦਾ। ਇਹਦਾ ਦੋਸਤੋ ਜਿਹੜਾ ਫੇਸ ਕੁਆਲਿਟੀ ਹੈ ਜਰਸੀ ਗਾਂ ਵਾਲੀ ਹੈ।
ਆ ਲਓ ਦੋਸਤੋ, ਕਰੋ ਚੈੱਕ ਜੀ। ਕੱਦ ਕਾਠ ਗਾਂ ਦਾ ਦੋਸਤੋ ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ। ਆਰਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਹੈ ਜੀ।
ਕਈ ਵੀਰ ਭਰਾ ਤੇ
ਬੱਚੇ ਦਾ ਦੋਸਤੋ ਜ਼ਿਆਦਾ ਕਰਦੀ ਹੈ। ਆ ਲਓ, ਤੁਹਾਨੂੰ ਮੈਂ ਬੈਗ ਤੋਂ ਵਿਖਾਉਣਾ ਦੀ ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ ਦੋਸਤੋ। ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗ ਨਹੀਂ ਦੋਸਤੋ। ਹਵਾਨਾ ਦਾ ਫਾੜੀ ਵਾਲਾ ਹਵਾਨਾ ਜੀ। ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਕਰਵਾ ਦੇਣਾ ਚੈੱਕ ਕਰਾ ਲਓ। ਸੋਹਣਾ ਦੋਸਤੋ ਆਰਡਰ ਤਿਆਰ ਹੈ। ਗਾੜ ਵੀ ਕਾਫੀ ਦਿਖਾਉਂਦੀ ਹੈ ਤੇ ਪਛਾੜ ਵੀ ਦੋਸਤੋ ਵਿਖਾਉਂਦੀ ਹੈ। ਤੇ ਵੀ ਕਿੰਨਾ ਕੁ ਮੁੱਲ ਇਹਦਾ ਕਰਨਾ ਆਪਾਂ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ 45,000 ਰੁਪਈਆ।
ਤੇ ਕਿੰਨਾ ਕੁ ਮਾਨਤਾਨ ਹੋ ਸਕਦਾ?
ਤੇ 40 ਦੇ ਦਈਏ।
ਹੋਰ ਵੀ ਹੋ ਸਕਦਾ?
ਹਾਂਜੀ।
ਹੋਰ ਵੀ ਹੋ ਸਕਦਾ?
ਚਲੋ ਹੋਰ ਵੀ ਕਰਦਾ, ਕੋਈ ਵੀਰ ਭਰਾ ਕੋਈ ਫੋਨ ਲਾਵੇ ਸਹੀ ਹੋ ਜਾਊਗਾ।
ਕਿੰਨਾ ਕੁ ਹੋ ਸਕਦਾ? ਆਪਾਂ ਵੀਡੀਓ 'ਚ ਕਰਦੇ।
1000 ਰੁਪਈਆ ਵੀਰ ਜੀ ਹੋਰ ਮਾਣ ਕਰਦਾ, 1000 ਕੱਟ।
39,000 ਰੁਪਈਆ।
ਹਾਂਜੀ, 39,000 ਦੀ ਵੱਛੀ ਦੇ ਦਾਂਗੇ। ਵੱਛੀ ਬਹੁਤ ਚੰਗੀ ਵੀਰ ਜੀ, ਵੇਖੋ ਗਰਮੀਆਂ ਦਾ ਤੋਹਫਾ ਹੀ ਆ। ਮਗਰ ਵੀ ਆ ਵੇਖੋ ਵੱਛੀ ਆ, ਦੋ ਆ ਕਰਮਾਂ ਵਾਲੀਆਂ।
ਗਰਮੀਆਂ ਦਾ ਗਾੜੀ ਵੀ ਦੋਸਤੋ ਨਾਲ ਵੀ ਵੱਛੀ ਹੈ ਨਾ।
ਫਿਰ ਇਹ ਆ ਵੀ ਸੀਲ ਸਲਾਗ ਬੜੀ, ਵੇਖੋ ਆ ਵੇਖੋ।
ਲਓ ਜੀ, ਕਰੋ ਚੈੱਕ ਜੀ। ਆਪਾਂ ਫੇਰ ਵੀ ਚਵਾਈ ਦੀ ਕਰਾ ਦੇਣੀ ਹੈ, ਹੈਨਾ।
ਹਾਂਜੀ ਹਾਂਜੀ ਹਾਂ।
ਤੇ ਦੋਸਤੋ 39,000 ਰੁਪਈਆ ਦਾ ਮੁੱਲ ਹੋ ਗਿਆ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨਤਾਨ ਮੌਕੇ ਤੇ ਥੋੜਾ ਬੜਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ ਹੈ, ਇਹ ਦੱਸੀਏ ਇਹਦੀ ਆਪਾਂ ਡਿਟੇਲ। ਇਹ ਸਾਹੀਵਾਲ ਦਾ ਦੋਸਤੋ ਰੱਖਦੀ ਆ।
ਹਾਂਜੀ ਹਾਂਜੀ, ਸਾਹੀਵਾਲ ਵੀਰ ਜੀ ਇਹ।
ਲਓ ਜੀ ਦੋਸਤੋ, ਸਾਹੀਵਾਲ ਨਾਲ ਕ੍ਰਾਸ ਜੀ।
ਹਾਂ ਹਾਂ।
ਤੇ ਇਹ ਵੀਰ ਕਿੰਨਵਾਂ ਸੂਆ ਸੂਣੀ ਹੈ?
ਹਾਂਜੀ ਵੀਰ ਜੀ, ਘਰ ਵਾਲੇ ਦੇ ਆਂਦੇ ਦੂਜਾ ਸੂਆ ਸੂਣਾ ਵਾ।
ਕਿੰਨਵਾਂ ਸੂਆ ਸੂਣੀ ਹੈ?
ਆ ਵੇਖੋ ਸੀਲੀਆਂ ਸੂਲੀਆਂ ਵੇਖੋ ਕਰਮਾਂ ਵਾਲੀ।
ਹਾਂਜੀ। ਲਓ ਦੋਸਤੋ, ਐ ਵੇਖ ਲਓ, ਪੂਰੀ ਮਸਤ ਹੋ ਗਈ ਹੈ, ਪੂਰੀ ਸੀਲਸ ਲੱਗ ਗਿਆ ਦੋਸਤੋ।
ਹਾਂ ਹਾਂਜੀ, ਕੋਈ ਜੇ ਆ ਵੇਖੋ, ਨਹੀਂ ਤੇ ਤੁਹਾਨੂੰ ਪਤਾ।
ਕਰੋ ਚੈੱਕ ਜੀ।
ਆ ਵੇਖੋ, ਲਓ ਥਣ ਥੁਣ ਵੀ ਆ ਵੇਖੋ ਪੂਰਾ।
ਲਓ ਜੀ, ਕੋਈ ਦੋਸਤੋ ਪ੍ਰੋਬਲਮ ਨਹੀਂ। ਵੇਖੋ ਜੀ, ਲਓ ਜੀ, ਜਿੱਦਾਂ ਮਰਜ਼ੀ ਵੇਖੋ ਜੀ, ਚੈੱਕ ਕਰੀ ਜਾਓ।
ਆ ਵੇਖੋ, ਹਾਂ ਆ ਵੇਖੋ।
ਬਾਕੀ ਦੋਸਤੋ ਮਿਲਕ ਵੈਨ ਵੀ ਕਰ ਲਓ ਚੈੱਕ।
ਹਾਂਜੀ, ਆ ਵੇਖੋ ਵੀਰ ਜੀ, ਜਿੱਦਾਂ ਆਖਦੇ ਜਿੱਦਾਂ ਇਦਾਂ ਹੀ ਆਪਾਂ ਇਹਨੂੰ ਟਿੱਪ ਵੀ ਦਿੰਦੇ।
ਲਓ ਜੀ ਦੋਸਤੋ, ਤੇਪਾ ਤੂਪਾ ਤੁਸੀਂ ਚੈੱਕ ਕਰ ਸਕਦੇ ਹੋ।
ਆ ਵੇਖੋ, ਆ ਵੇਖੋ, ਅਜੇ ਆ ਗੂੰਦ ਹੀ ਆਉਂਦੀ ਜੀ।
ਲਓ ਜੀ, ਕਰੋ ਚੈੱਕ। ਗੂੰਦ ਹੀ ਆਉਣ ਡਈ ਹੈ ਜੀ, ਹਨਾ।
ਹਾਂਜੀ
ਠੀਕ ਹੈ ਜੀ। ਚਾਰੇ ਥਣਾਂ ਦਾ ਤੇਪਾ ਦੋਸਤੋ ਆ ਕਰੋ ਚੈੱਕ ਜੀ।
ਆ ਵੇਖੋ।
ਲਓ ਜੀ,
ਹਾਂਜੀ
ਲਓ ਜੀ ਦੋਸਤੋ, ਐਨ ਪੂਰੀ ਬਰਫੀ ਹੈ ਜੀ, ਕਰੋ ਚੈੱਕ। ਲਓ, ਠੀਕ ਹੈ ਜੀ।
ਹਾਂਜੀ।
ਪੂਰੀ ਦੋਸਤੋ ਸੀਲ ਸਲੱਗ ਤੁਸੀਂ ਚੈੱਕ ਕਰ ਲਈ ਹੈ। ਸੂਆ ਦੂਜਾ ਸੂਣੀ ਹੈ ਵੀਰ ਕਹਿੰਦਾ। ਤੇ ਕਿੰਨਾ ਟਾਈਮ ਵੀਰ ਪਿਆ ਸੂਣ ਚ?
ਸੋਹਣੇ ਵੀਰ ਜੀ, ਇਹ ਖੜੂਗੀ 5-7 ਦਿਨ, ਹਫਤਾ ਵੀ ਭਾਵੇਂ ਹਫਤਾ ਵੀ ਕਰਮ ਲੈ ਜੇ ਕਰਮ ਵਾਲੀ, ਚਲੋ ਸੂ ਵੀ ਸਕਦੀ ਆ।
5-7 ਦਿਨ ਖੜੀ ਵਾਧੂ ਵੀ ਖੜ ਸਕਦੀ ਹੈ ਨਾ। ਹਾਂਜੀ, ਬਾਕੀ ਤੇ ਚਲੋ ਕੁਦਰਤ ਦੇ ਵਾਸੇ ਹੈ ਨਾ, ਕਦੋਂ ਸੁਣਦੀ ਹੈ ਨਾ।
ਇਹ ਤੇ ਹੁਣ ਤੁਹਾਨੂੰ ਪਤਾ ਕਿ ਨਹੀਂ, ਕੁਦਰਤ ਦੇ ਹੱਥ ਵਾਸ ਆ ਜੀ, ਜੋ ਵੀ ਆ ਮੰਨ ਲਓ ਕਰਮਾਂ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹਨਾਂ ਵੀ ਸੀਲ ਸਲਾਗਾ, ਇਹ ਕਰਮਾਂ ਵਾਲੀਆਂ ਉਸੇ ਵੇਲੇ ਜਦੋਂ ਸੂੰਦੀਆਂ ਘੁੰਮਣ ਘੁੰਮਣ ਲੱਗ ਪੈਂਦੀਆਂ, ਫਿਰ ਉਸੇ ਵੇਲੇ ਚੱਡਾ ਬਣਾ ਜਾਂਦੀਆਂ, ਚੱਡੇ ਦੁੱਧ ਪਾ ਜਾਂਦੀਆਂ।
ਹਾਂਜੀ, ਠੀਕ ਹੈ ਜੀ। ਸੂੰਦੇ ਸੁੰਦੇ ਹੀ ਇਹ ਗੋਕੇ ਨੂੰ ਚਲੋ ਇੰਨੀ ਕਿ ਇਹਨਾਂ ਦੀ ਹੈਗੀ ਗੱਲ ਵੀ ਇਹ ਜਦੋਂ ਸੂਣ ਦੇ ਨੇੜੇ ਹੁੰਦੀ ਹੈ, ਬਿਲਕੁਲ ਉਦੋਂ ਆਰਡਰ ਤਿਆਰ ਕਰ ਜਾਂਦੀ ਹੈ।
ਹਾਂਜੀ ਹੂੰ।
ਕੱਦ ਕਾਠ ਦੋਸਤੋ ਗਾਂ ਦਾ ਸੋਹਣਾ, ਬਰੀਡ ਸੋਹਣੀ ਹੈ। ਇਹ ਦੋਸਤੋ ਗਰਮੀਆਂ ਦੇ ਤੋਹਫੇ ਹੀ ਹੈ ਜੀ।
ਨਾਲੇ ਵੀਰ ਜੀ ਹੁਣ ਗਰਮੀਆਂ ਹੀ ਤੁਹਾਨੂੰ ਪਤਾ, ਗਰਮੀਆਂ 'ਚ ਇਹ ਆ ਵੀ ਇਹ ਕੋਈ ਆ ਵੇਖੋ ਕਿਤੇ ਮਾਸਾ ਕਰਮਾਂ ਵਾਲੀ ਕਿਤੇ ਵੀ ਨੀ, ਸਿਰ ਨਹੀਂ ਤੁਹਾਨੂੰ ਪਤਾ ਕਿਤੇ ਮਾਸਾ ਵੀ ਲੂੰਦੀ ਆ।
ਹਾਂਜੀ, ਲੈ ਲਓ ਜੀ, ਕੋਈ ਦੋਸਤੋ ਕਿਤੇ ਕਾਲ ਨਹੀਂ ਪੈਂਦੀ।
ਵੇਖੋ ਲੈ ਆ ਵੇਖੋ ਲੜ ਲੂੜ ਵੇਖੋ ਕਿੱਡੇ ਵੀਰ ਜੀ ਅਜੇ।
ਲਓ ਜੀ। ਹਾਂਜੀ, ਅਜੇ ਵਾਲਟਲਾਂ ਬਹੁਤ ਪਈਆਂ ਹਨਾ।
ਹਾਂਜੀ ਹਾਂਜੀ, ਥਣ ਥੁਣ ਵੀ ਆ ਵੇਖੋ ਪੂਰੀਆਂ ਵਿੱਥਾਂ ਵਿਰਲਾਂ ਵਿੱਥਾਂ ਤੇ ਆ।
ਠੀਕ ਹੈ ਜੀ। ਲਓ ਜੀ,
8-7 ਦਿਨ ਵੀਰ ਜੀ ਲੈ ਗਈ ਤੇ ਕਰਮਾਂ ਵਾਲੀ ਬਣ ਜੂਗੀ।
ਬਣ ਜੂਗੀ, ਬਣ ਜੂਗੀ। ਕਿੰਨਾ ਕੁ ਚੋਇਆ ਪਹਿਲੇ ਸੂਇਆਂ 'ਚ?
ਹਾਂ ਵੀਰ ਜੀ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਆਪਾਂ 14 ਕਿਲੋ ਦੁੱਧ ਚੋਇਆ ਇੱਥੋਂ।
ਠੀਕ ਹੈ ਜੀ।
ਹਾਂਜੀ ਤੇ
ਬਾਕੀ ਦੋਸਤੋ ਦੁੱਧ ਵੀ ਇਹਦਾ ਕਰਮਾਂ ਵਾਲੀ ਦਾ ਗਾਵਾਂ ਮੱਝਾਂ ਵਰਗਾ ਹੀ ਹੋਣਾ ਜੀ।
ਹਾਂਜੀ, ਤੇ
ਹਫਤਾ ਇੱਕ ਦੋਸਤੋ ਪਿਆ ਸੂਣ ਦੇ ਵਿੱਚ, ਸੂਆ ਦੂਜਾ ਸੂਣੀ ਜੇ। ਪਸੰਦ ਜਿਹੜੇ ਵੀਰ ਨੂੰ ਆਊਗੀ, ਵੀਰ ਦਾ ਫੋਨ ਨੰਬਰ ਸਕਰੀਨ ਤੇ ਚੱਲੂਗਾ ਤੇ ਵੀਰ ਨੂੰ ਤੁਸੀਂ ਫੋਨ ਤੇ ਗੱਲਬਾਤ ਕਰਕੇ।
ਪੂਰੀ ਜੰਮੀ ਪਲੀ ਵੀਰੋ, ਵੇਖੋ ਜੀ ਝਾਲਰ ਵਾਲੀ ਆ ਪੂਰੀ, ਵੇਖ ਲਓ ਸਾਹੀਵਾਲ ਦੀ, ਇੱਧਰ ਵੇਖੋ ਬਰੀਡ।
ਹਾਂਜੀ ਹਾਂਜੀ, ਲਓ ਜੀ, ਆ ਕਰੋ ਜੀ ਚੈੱਕ।
ਹਾਂਜੀ ਹਾਂ, ਸੀਲੀਆਂ ਸੂਲੀਆਂ ਕਰਮਾਂ ਵਾਲੀ ਨੂੰ ਬੜੀਆਂ ਲੱਗੀਆਂ ਮਹਾਰਾਜ।
ਹਾਂਜੀ ਹਾਂਜੀ, ਤੇ ਇਹਦਾ ਵੀਰ ਮੁੱਲ
ਹਾਂ, ਮੁੱਲ ਵੀਰ ਜੀ ਇਹਦਾ ਆਪਾਂ 42,000 ਰੁਪਇਆ ਕਰਦੇ ਹਾਂ, ਜਾਇਜ਼
ਕਿੰਨਾ ਕੁ ਮਾਨਤਾ ਉਸ?
2000 ਛੱਡ ਦਾਂਗੇ ਵੀਰ ਜੀ, 40।
40 ਹੋ ਗਿਆ।
ਹਾਂਜੀ, 3 ਹੀ ਛੱਡ ਦਾਂਗੇ।
ਲਓ ਜੀ, 39 ਹੋ ਗਿਆ, ਬਰਾਬਰ ਹੀ ਹੋ ਗਿਆ ਉਹਦੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਮੰਨ ਲਓ ਇਹ ਗੱਲ ਹੈਗੀ ਆ ਵੀ 40 ਚੋਂ 3 ਛੱਡ ਦਾਂਗੇ ਇਹਦਾ।
40 ਚੋਂ 3 37 ਹੋ ਗਿਆ।
ਹਾਂ, 37 ਹੋ ਗਿਆ। ਹਾਂਜੀ 37।
ਲਓ ਜੀ,
ਹਾਂ, ਵੱਛੀ ਵੀਰ ਜੀ ਬਹੁਤ ਵਧੀਆ ਜੇ ਵੇਖੋ।
ਠੀਕ ਹੈ ਜੀ,
ਹਾਂਜੀ, ਜਾਤ ਵੀ ਵਾਲੀ, ਨਾਲ ਇਹ ਹੈਗਾ ਵੀ ਦੁੱਧ ਇਹਨੇ ਤੁਹਾਨੂੰ ਪਤਾ 14-15 ਕਿਲੋ ਹੱਸ ਕੇ ਕਰਮਾਂ ਵਾਲੀ ਨੇ ਕੱਢੀ ਆਉਣਾ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਤਾਂ 37,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਆ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋਟ ਛੱਪਾ ਅਜੇ ਵੀ ਮੌਕੇ ਤੇ ਹੋਊਗਾ।
ਹਾਂ,
ਤੇ ਇਹਦੇ ਨਾਲ ਜਿਹੜੀ ਬੱਧੀ ਹੈ ਇਹ ਐਪ ਦੱਸੀ, ਇਹਦੀ ਡਿਟੇਲ ਦੱਸੀ ਵੀਰ।
ਇਹ ਵੀਰ ਜੀ ਆਪਣੀ ਪਹਿਲਣ ਵੈੜ ਨੇ ਸੂਣਾ ਜੀ, ਇਹ 20 ਤੋਂ 25 ਦਿਨ ਦਾ ਸਮਾਂ ਰਹਿੰਦਾ ਵੀਰ ਜੀ ਦਾ ਸੂਣ ਨਾਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਸ਼ਾਹੀ, ਹਾਂਜੀ ਹਾਂਜੀ, ਇਹ ਪਿਓਰ ਵੀਰ ਜੀ, ਮੰਨ ਲਓ ਇਹ ਗੱਲ ਹੈਗੀ ਕੈਮਰੇ ਦਾ ਕਰਕੇ ਥੋੜਾ ਡਰਦੀ, ਉਸ ਤਰ੍ਹਾਂ ਐਂ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਵਧੀਆ ਹੱਥ ਪੱਲਾ ਵਧੀਆ ਫਰਾਉਂਦੀ ਕਰਮਾਂ ਵਾਲੀ, ਦੋਂਦੀ ਚੌਗੀ ਆ ਵੀਰ ਜੀ।
ਇਹ ਵੀ ਸਾਹੀਵਾਲ ਦੇ ਨਾਲ ਥੋੜਾ ਜਿਹਾ ਕ੍ਰੋਸਿੰਗ ਕਰਦੀ ਜੀ। ਠੀਕ ਹੈ ਜੀ, ਲਿਆਓ ਜੀ। ਠੀਕ ਹੈ ਜੀ। ਅੱਛਾ ਜੀ,
ਹਾਂਜੀ ਹਾਂਜੀ, ਇੱਕ ਨਾ ਥੋੜੀ ਜਿਹੀ ਖੁੱਲੀ ਫਿਰਦੀ ਆ, ਇਹਦੇ ਤਲਿਆਰੀ ਦਾ ਕਰਕੇ ਵੀ ਔਲ ਜੀ ਕਰਦੀ।
ਠੀਕ ਹੈ ਜੀ। ਲਓ ਦੋਸਤੋ ਕਰੋ ਚੈੱਕ ਜੀ, ਪਹਿਲਾ ਸੂਆ ਸੂਣੀ ਜੀ ਤੇ ਸੂਣ ਦੇ ਵਿੱਚ ਅਜੇ 15 ਦਿਨ ਦਾ ਟਾਈਮ, ਅਜੇ 20 ਵੀ ਖੜ ਸਕਦੀ ਹੈ, 15 ਤੋਂ 20 ਦਿਨ ਪਏ ਆ ਜੀ।
ਹਾਂਜੀ ਹਾਂ ਹਾਂ ਹਾਂ
ਲਿਓ ਜੀ, ਬੰਨੋ ਬੰਨੋ।
ਥਣ ਗੋਲ ਵੀਰ ਜੀ ਬਹੁਤ ਵਧੀਆ ਕਰਮਾਂ ਵਾਲੀ ਦਾ ਕਰਮ।
ਠੀਕ ਹੈ ਜੀ। ਕਾਲ ਪੈ ਜਾਂਦਾ ਨਾ ਪਸ਼ੂ ਨੂੰ, ਨਾ ਰੱਸਾ ਰੁੱਸਾ ਪਾਇਆ ਹੋਵੇ ਨਾ ਜ਼ਿਆਦਾ।
ਹਾਂ ਹਾਂਜੀ ਹਾਂਜੀ ਹਾਂ,
ਬਾਕੀ ਦੋਸਤੋ ਸ਼ੌਕੀਨ ਆ ਪੂਰੀ ਵੱਛੀ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਬਿਊਟੀ।
ਬਿਊਟੀ ਬੈਟੀ ਤੇ ਬੜੀ ਵੀਰ ਜੀ ਵੇ ਕਰਮਾਂ ਵਾਲੀ ਦੀ ਲੱਗੀ ਆ, ਦੋਂਦੀ ਚੌਗੀ ਆ ਵੱਛੀ, ਜੰਮੀ ਪਲੀ ਵੇਖੋ, ਲਹੂ ਲਹੂ ਪੇਤਾ, ਗਰਮੀਆਂ ਸਾਰੀਆਂ।
ਲਓ ਜੀ ਦੋਸਤੋ, ਹਾਂਜੀ, ਜੰਮੀ ਪਲੀ ਦੋਸਤੋ ਪੂਰੀ ਹੈ, ਸਾਹੀਵਾਲ ਨਾਲ ਕ੍ਰੋਸ ਸੰਗ ਰੱਖਦੀ ਜੇ।
ਹਾਂਜੀ ਹਾਂ, ਤੇ
ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣ ਦੀ ਕਰਦਾ ਕੋਸ਼ਿਸ਼। ਦੁੱਧ ਲਾਉਣਾ ਕਰਮਾਂ ਵਾਲੀ ਨੇ ਸ਼ੁਰੂ ਕਰ ਦਿੱਤਾ, ਆਰਡਰ ਬਣਾਉਣਾ ਵੇਖੋ ਜੀ।
ਹਾਂਜੀ ਹਾਂ, ਪੂਰੇ ਕੱਦ ਕਾਠ ਵਾਲੀ ਵੀਰ ਜੀ, ਥਣ ਚੱਡਾ ਵੀ ਪੂਰਾ।
ਲਓ ਜੀ, ਹਾਂਜੀ, ਡਰਦੀ ਆ ਕੈਮਰੇ ਤੋਂ ਡਰਦੀ ਥੋੜ੍ਹਾ ਜਿਹਾ ਨਾ।
ਹਾਂਜੀ, ਕੈਮਰੇ ਦਾ ਕਰਕੇ ਕਰਦੀ ਵੀਰ ਜੀ ਥੋੜਾ ਜਿਹਾ।
ਹਾਂਜੀ, ਤੇ ਵੀਰ ਮੁੱਲ ਦਾ ਕੀ ਕਰਨਾ?
ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ 36,000 ਰੁਪਇਆ ਕਰਨਾ, 34 ਦੀ ਦੇ ਦੇਣੀ।
34 ਦੇ ਦੇਣੀ ਹੈ। ਕੋਈ ਹੈ ਗੁੰਜਾਇਸ਼ ਹੋਰ ਵੀ?
ਹਾਂਜੀ, 34 ਦੀ ਦੇ। ਚਲੋ ਗੁੰਜਾਇਸ਼ ਵੀਰ ਜੀ ਇਹ ਗੱਲ ਹੈ ਕਿ ਕੋਈ ਕਹੇ ਆਏ ਵੀਰ ਭਰਾ ਦਾ ਆਏ ਕਹੇ ਤਾਂ ਮਾਨ ਤਾਨ ਕਰ ਲਾਂਗੇ। ਉਸ ਤਰ੍ਹਾਂ ਵੀਰ ਜੀ ਵੱਛੀ ਵੇਖੋ ਕਿੱਡੀ ਜੰਮੀ ਪਲੀ ਆ, ਕੱਦ ਕਾਠੇ ਵਾਲੀ ਆ, ਫਿਰ ਥਣ ਗੋਲ ਵਾਲੀ ਆ।
ਹਾਂਜੀ,
ਚਲੋ ਇੰਨਾ ਵਾ, ਚੱਲ ਕਰਮਾਂ ਵਾਲੀਏ ਗਾਂ ਆ ਵੇਖੋ, ਆ ਵੇਖੋ ਲਾਏ ਬਣਾਏ ਕਰਮਾਂ ਵਾਲੀ ਪਈ ਆ।
ਡਰ ਜਾਂਦਾ ਪਸ਼ੂ ਥੋੜਾ ਜਿਹਾ ਹੈ ਨਾ, ਫੇਰ ਲਾਏ ਪਈ ਹੈ, ਚਲੋ ਹੈ ਨਾ।
ਹਾਂ
ਬਾਕੀ ਇਹ ਗੱਲ ਵੀ ਥਣਾਂ ਦੀ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ ਤਿਆਰ ਕਰੀ ਹੁੰਦੀ ਹੈ, ਬੱਧੀ ਵੀ ਸੋਹਣੀ ਲੱਗਦੀ ਹੈ।
ਹਾਂ,
ਲਓ ਦੋਸਤੋ, ਕਿੰਨਾ ਮੁੱਲ ਕਿਤੇ? 34,000 ਰੁਪਏ।
34 ਦੀ ਦੇ ਦਾਂਗੇ ਵੀਰ ਜੀ, ਮੁੱਲ ਆਪਾਂ 36 ਕੀਤਾ, 34 ਦੀ ਦੇ ਦਾਂਗੇ।
34,000 ਤੋਂ ਦੋਸਤੋ ਜੇ ਮਾਨਤਾ ਤੁਹਾਡਾ ਹੋਰ ਹੋ ਜਾਊਗਾ ਆਇਆਂ ਗਿਆ ਤਾਂ, ਜਿਹੜੇ ਵੀਰ ਨੂੰ ਇਹ ਪਸੰਦ ਆਊਗੀ।
ਹਾਂ
ਤੇ ਆਪਾਂ ਦੋਸਤੋ ਸ਼ੁਰੂ ਕਰੀਏ ਇਸ ਗਾਂ ਦੀ ਵੀਰ ਚਵਾਈ ਸ਼ੁਰੂ ਕਰੀਏ ਆਪਾਂ।
ਅੱਛਾ, ਮਾਂ ਕਰੋ।
ਲਓ ਜੀ। ਅੱਛਾ ਵੀਰ, ਰੱਸੀ ਤੋਂ ਬਿਨਾਂ ਚੋਂਦੇ ਆ?
ਹਾਂਜੀ ਹਾਂ, ਇਦਾਂ ਹੀ ਵੀਰ ਜੀ, ਇਹਨੂੰ ਪਰਵਾਹ ਥੋੜਾ ਕਰਮਾਂ ਵਾਲੀ ਨੂੰ ਕੋਈ।
ਲਓ ਜੀ,
ਹਾਂ, ਜਿੱਦਾਂ ਮਰਜ਼ੀ ਇਹਨੂੰ ਬਿਨਾਂ ਰੱਸੀ ਤੋਂ ਬਿਨਾਂ ਵੰਗੇ ਤੋਂ ਭਾਵੇਂ ਥੱਲੇ ਲੰਮੇ ਪੈ ਕੇ ਕੋਈ ਚੋਲੇ।
ਠੀਕ ਹੈ ਜੀ।
ਹਾਂਜੀ, ਇਹ ਥੋੜਾ ਵੀ ਇਹਨੇ ਕਰਮਾਂ ਵਾਲੀ ਨੇ ਲੱਤ ਮਾਰਨੀ।
ਲਓ ਜੀ, ਕਰੋ ਚੈੱਕ ਜੀ।
ਹਾਂਜੀ ਗੱਲ ਇਹ ਆ ਵੀ ਵੀਰ ਜੀ, ਵੱਛੀ ਨੂੰ ਮੇਰਾ ਤਾਂ ਪਿਆ ਹੀ ਦਿੰਦੇ ਆ।
ਹਾਂਜੀ ਹਾਂਜੀ।
ਮੁੜ ਕੇ ਮਗਰੋਂ ਭੁੱਖੀ ਰਹੂਗੀ ਕਿ ਨਹੀਂ।
ਵੱਛੀ ਵੀ ਦੋਸਤੋ ਚੰਗੀ ਬਰੀਡ ਵਾਲੀ ਹੈ, ਜੇ ਕੋਈ ਵੀਰ ਸਾਂਭਣ ਵਾਲਾ ਲੈ ਗਿਆ ਤੇ ਸਾਲ ਕੁ ਤੱਕ ਵੱਛੀ ਜਿਹੜੀ ਇਹ ਦੋਸਤੋ ਬਿਲਕੁਲ ਤਿਆਰ ਹੋ ਜਾਂਦੀ ਹੈ।
ਹਾਂ, ਵੱਛੀ ਵੱਛੀ ਬੜੀ ਵਧੀਆ ਵੀਰ ਜੀ, ਪਲੀ ਕਰਮਾਂ ਵਾਲੀ ਨੇ ਜੰਮੀ ਦਿੱਤੀ ਆ। ਵੇਖੋ ਜੰਮੀ ਪਲੀ ਵੇਖੋ ਕਿੱਡੀ ਆ ਵੱਛੀ, ਪੂਰੀ ਪਲੀ ਆ ਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ।
ਬਾਕੀ ਚਲੋ ਫੀਡਾਂ ਫੂਡਾਂ ਬੜੀਆਂ ਆਈਆਂ ਬਾਜ਼ਾਰ ਦੇ ਵਿੱਚ ਤੇ ਜਿਨ੍ਹਾਂ ਦੇ ਨਾਲ।
ਹਾਂ, ਕੰਨ ਵੇਖੋ ਕਰਮਾਂ ਵਾਲੀ ਦਾ, ਚਲੋ ਇਹ ਨਿੱਕੀਆਂ ਤੋਂ ਹੀ ਬਣਦੀਆਂ ਵੱਡੀਆਂ।
ਹਾਂਜੀ ਹਾਂਜੀ ਹਾਂਜੀ।
ਅਕਸਰ ਹੁਣ ਆਹ ਸਾਂਭੀ ਕਹੇ ਨੇ ਤੇ ਇਹ ਬਣੀ ਆ।
ਠੀਕ ਹੈ ਜੀ।
ਦੁੱਧ ਪੀਣ ਦੇ ਚਲੋ ਇਹ ਗੱਲ ਹੈਗੀ ਆ ਵੀ ਲਾਇਕ ਹੋਈ ਆ।
ਲਓ ਦੋਸਤੋ, ਗਾਂ ਦੀਆਂ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ।
ਆ ਜਾ।
9-10 ਲੀਟਰ ਦੁੱਧ ਦੋਸਤੋ ਦੱਸਿਆ ਵੀਰ ਨੇ, ਹੁਣ ਜਿਹੜਾ ਇਹਦੇ ਥੱਲੇ ਤਿਆਰ ਆ।
ਬਾਕੀ ਆ ਵੀਰ ਜੀ, ਵੱਛੀ ਵੀ ਕੋਈ ਪਾਈ ਅੱਧਾ ਕਿਲੋ ਕਰਮਾਂ ਵਾਲੀ ਪੀਂਦੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹੂੰ।
ਅਜੇ ਬੱਚਾ ਛੋਟਾ ਵਾ ਦੋਸਤੋ, ਇਹਨੂੰ ਤੁਹਾਨੂੰ ਪਤਾ ਦੁੱਧ ਤੇ ਅਜੇ ਪੱਠੇ ਪੁੱਠੇ ਨਹੀਂ ਖਾਣ ਲੱਗੀ ਹੈ। ਚੁਆਈ ਦੋਸਤੋ ਵੀਡੀਓ ਚ ਕਰਾਉਣ ਦਾ ਫਾਇਦਾ ਇੱਕ ਇਹ ਹੋ ਜਾਂਦਾ ਕਿ ਇੱਕ ਤਾਂ ਥਣਾਂ ਦੀ ਵਾਧ ਘਾਟ ਇੱਕ ਪਸ਼ੂ ਦੀ ਚੁਆਈ ਦਾ ਪਤਾ ਲੱਗ ਜਾਂਦਾ, ਤੇ ਦੂਜੀ ਗੱਲ ਇਹ ਆ ਕੋਈ ਜਿਹੜੇ ਵੀਰ ਨੇ ਖੜਨੀ, ਬੇਸ਼ੱਕ ਕਈ ਵੀਰ ਨਹੀਂ ਪਹੁੰਚ ਕਰਦੇ ਤੇ ਆਪਣੀ ਵੀਡੀਓ ਕਾਲ ਤੇ ਵੀ ਇੱਕ ਟਾਈਮ ਚਵਾ ਸਕਦੇ।
ਹਾਂਜੀ, ਜਿੱਦਾਂ ਮਰਜ਼ੀ।
ਲਓ ਜੀ, ਬਾਲਟੀ ਚੈੱਕ ਕਰ ਲਓ ਜੀ।
ਰਹਿਣ ਦੋ, ਗਰਮੀ ਹੁਣ ਕੀ ਲੋੜ।
ਲਓ ਦੋਸਤੋ, ਚਵਾਈ ਜਿਹੜੀ ਹੈ ਤਕਰੀਬਨ ਹੋ ਹੀ ਚੱਲੀ ਹੈ।
ਅਜੇ ਵੀਰ ਜੀ 6 ਤੁਹਾਨੂੰ ਪਤਾ ਵੱਜੇ ਨਾ ਸਵੇਰੇ ਨਾ, ਤੁਹਾਨੂੰ ਦੱਸਦਾ ਗੱਲ ਵੀ ਵੱਛੀ ਨੇ ਨਾ 9 ਵਜੇ ਵੱਛੀ ਚੁੰਗੀ।
ਠੀਕ ਹੈ ਜੀ।
ਹੁਣ ਵੀ ਇਹ ਗੱਲ ਹੈਗੀ ਆ ਵੀ ਵਾਹਵਾ ਹਿਸਾਬ ਨਾਲ ਅੱਧਾ ਪੌਣਾ ਕਿਲੋ ਉਹਨੂੰ ਚੁੰਘਾਇਆ, ਮੁੜ ਕੇ ਕਈ ਵਾਰੀ ਲਾਲਚ ਨਾਲ ਬੱਚਾ ਤੁਹਾਨੂੰ ਪਤਾ ਭੁੱਖਾ ਰਹਿੰਦਾ।
ਹੂੰ ਹੂੰ ਇਹ ਤਾਂ ਗੱਲ ਹੈ।
ਹੁਣ ਇਹ ਆ ਵੀ ਦੁੱਧ 8 ਕਿਲੋ ਵੀਰ ਜੀ ਪੱਕਾ ਹੋਊਗਾ, 8-9 ਕਿਲੋ।
ਠੀਕ ਹੈ ਜੀ।
ਵੱਛੀ ਸਣੇ ਹੀ।
ਹਾਂਜੀ ਹਾਂਜੀ, ਵੱਛੀ ਸਣੀ ਹੈਗੀ।
ਹਾਂਜੀ। ਚੁਆਈ ਕਰਾਉਣ ਦਾ ਵੀਰ ਜੀ ਹੁੰਦਾ ਦੁੱਧ ਤੇ ਆਪਣੀ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਇੰਨਾ ਵੀ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਲਾਤਾ ਵੀ ਆਪਾਂ ਪੀੜ੍ਹੀ ਤੇ ਬਹਿ ਕੇ ਚੋਣ ਦੇ।
ਹਾਂਜੀ ਹਾਂਜੀ।
ਗਿੱਟਿਆਂ ਗੋਡਿਆਂ ਤੋਂ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਕੋਈ ਰਿਹਾ ਪਿਆ।
ਇਹ ਤੇ ਗੱਲ ਹੈ।
ਹੈਂ।
ਠੀਕ ਹੈ।
ਤੇ
ਲਓ ਦੋਸਤੋ, ਚੁਆਈ ਜਿਹੜੀ ਹੈ।
ਆਪਾਂ ਵੱਛੀ ਨੂੰ ਇਸੇ ਕਰਕੇ ਕਈ ਵਾਰੀ ਨਾ ਮੁੜ ਕੇ ਸਾਰਾ ਮੈਂ ਬੱਚੇ ਨੂੰ ਵੀਰ ਜੀ ਪਹਿਲਾਂ ਰਜਾ ਦਿੰਦਾ ਵਾ।
ਠੀਕ ਹੈ ਜੀ।
ਕਿਲੋ ਦੇ ਲਾਗੇ ਬੰਨੇ ਆਪਾਂ ਜਿਹੜਾ ਵੱਛੀ ਨੂੰ ਚੁੰਘਾਇਆ। ਹਾਂ ਹਾਂਜੀ, ਨਾਲੇ ਉਹ ਵੀ ਆਪਾਂ ਵਿੱਚੇ ਹੀ ਆਇਆ।
ਹਾਂਜੀ, ਇੰਨਾ ਕੁ ਪੀ ਜਾਂਦੀ ਹੈ।
ਆਹ ਵੇਖ ਲਓ, ਬਾਕੀ ਵੇਖ ਲਓ।
ਲਓ ਜੀ। ਲਓ ਦੋਸਤੋ, ਕਰ ਲਓ ਚੈੱਕ।
ਤਿੰਨ।
3.5 ਦੇ ਲਾਗੇ ਬੰਨੇ ਦੁੱਧ ਹੋਊਗਾ ਜੀ।
ਹਾਂਜੀ।
ਤੇ ਕੁਝ ਬੱਚਾ ਚੁੰਘਿਆ।
ਹਾਂ।
ਤੇ ਦੋਸਤੋ, ਅੰਦਾਜ਼ਾ ਤੁਸੀਂ ਲਾ ਸਕਦੇ 8-9 ਲੀਟਰ ਵੀਰ ਨੇ ਕਿਹਾ, ਤੇ ਬਾਕੀ ਜਿਹੜੀ ਗਾਂ ਵਾ ਉਹ ਦੋਸਤੋ ਬੱਚੇ ਨੇ ਟਾਈਮ ਤੋਂ ਥੋੜ੍ਹੀ ਜਿਹੀ ਪਹਿਲਾਂ ਚੁੰਘ ਲਈ 9 ਵਜੇ। ਤਿੰਨ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਆ ਤੇ ਜਿਨ੍ਹਾਂ ਵਿੱਚ ਇੱਕ ਗਾਂ ਹੈ ਬਿਲਕੁਲ ਤਾਜ਼ੀ ਸੂਈ ਹੈ, ਦੋ ਪਸ਼ੂ ਜਿਹੜੇ ਦੋਸਤੋ ਗੱਭਣੇ ਆ, ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ ਵਪਾਰੀ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੀ।
9872439717 ਭਰਾ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਆ ਵੇਖੋ, ਚੜ ਗਈ ਉਤਰਾ ਮੈਂ ਕਿਹਾ ਵਿੱਚੋਂ।
ਲਓ ਜੀ, ਆ ਲਓ ਜੀ ਦੋਸਤੋ, ਕਰ ਲਓ ਚੈੱਕ ਜੀ।
ਆ ਵੇਖੋ, ਐ ਨੂੰ ਚੜੀ।
ਐ ਪੂਰਾ ਦੋਸਤੋ ਹਵਾਨਾ ਨਿਚੋੜ ਗਈ ਜੀ, ਬਿਲਕੁਲ ਨਿੰਬੂ ਵਾਂਗੂ। ਕਰੋ ਚੈੱਕ ਜੀ।
ਹਾਂ ਹਾਂ।
ਠੀਕ ਹੈ ਜੀ।
ਹੂੰ।